ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਨਾ ਉਮੀਦ ਕਰਦੀ ਹਾਂ ਸਾਰੇ ਫਰੈਂਡ ਠੀਕ ਠਾਕ ਹੋਵੋਗੇ। ਮੈਨੂੰ ਨਾ ਕਾਫੀ ਲੰਬੇ ਸਮੇਂ ਤੋਂ ਸਾਰੇ ਫਰੈਂਡ ਕਹਿ ਰਹੇ ਨੇ ਕਿ ਦੀਦੀ ਤੁਸੀਂ HOME TOUR ਕਰਾਓ, HOME TOUR ਕਰਾਓ। ਅੱਜ ਆਪਾਂ ਤੁਹਾਨੂੰ ਆਪਣਾ HOME TOUR ਕਰਾਉਂਦੇ ਹਾਂ। ਦੇਖੋ, ਪਿੰਡਾਂ ਵਿੱਚ ਹਨਾ ਗਰੀਬਾਂ ਦੇ ਕਿਹੜੇ HOME TOUR ਹੁੰਦੇ ਨੇ, ਪਰ ਜੇ ਉਹ ਵੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ ਹਨਾ ਬਣਾਇਆ, ਤੁਹਾਨੂੰ ਅੱਜ ਉਹ ਸਾਰਾ ਦਿਖਾਉਂਦੇ ਹਾਂ। ਤੇ ਇੱਥੋਂ ਆਪਣੀ ਮੇਨ ਐਂਟਰੀ ਹੈ, ਇਹ ਆਪਣਾ ਗੇਟ ਹੈ। ਬਾਹਰ ਮੈਂ ਨਹੀਂ ਖੜੀ ਹੈ ਨਾ, ਕਿਉਂਕਿ ਬਾਹਰ ਜ਼ਿਆਦਾ ਜਦੋਂ ਖੜਦੇ ਆ ਨਾ, ਫਿਰ ਸਾਰੇ ਪਿੰਡ ਦੇ ਲੋਕ ਵੀ ਦੇਖਦੇ ਨੇ ਵੀ ਇਹਦਾ ਕਿਵੇਂ ਜਿਹਾ ਨਾ, ਉਹ ਥੋੜਾ ਜਿਹਾ ਆਊਟ ਜਿਹਾ ਲੱਗਦਾ ਮੈਨੂੰ। ਤੇ ਇੱਧਰ ਆਪਣਾ ਡੰਗਰਾਂ ਵਾਲਾ ਹੈਗਾ, ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ, ਇਹ ਆਪਣੇ ਬਾਹਰ ਨਾ ਆਪਣੀ ਕੰਧ ਦੇ ਬਾਹਰਲੇ ਪਾਸੇ ਹੈ ਨਾ ਅਸ਼ੋਕਾ ਟਰੀ ਲਗਾਏ ਹੋਏ ਨੇ। ਤੇ ਇਹ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਪਿੰਡਾਂ ਵਿੱਚ ਡੰਗਰ ਮੱਝਾਂ ਰੱਖੀਆਂ ਹੁੰਦੀਆਂ ਨੇ। ਇਹ ਇੱਧਰ ਪਾਥੀਆਂ ਰੱਖੀਆਂ ਹੋਈਆਂ ਨੇ, ਮੈਂ ਇਹਨਾਂ ਵੀ ਦਿਖਾਈਆਂ ਸੀ ਹਨਾ। ਇੱਧਰ ਵੀ ਆਪਾਂ ਨੇ ਪਾਥੀਆਂ ਰੱਖੀਆਂ ਹੋਈਆਂ ਨੇ ਤੇ ਡੰਗਰਾਂ ਦਾ ਹਰਾ ਚਾਰਾ ਦਾਣਾ ਹਨਾ ਇੱਥੇ ਹੈਗਾ। ਤੇ ਇਹ ਆਪਣੀਆਂ ਇੱਧਰ ਇਹ ਆਪਣੀਆਂ ਮੱਝਾਂ ਨੇਗੀਆਂ। ਇੱਥੇ ਵੀ ਤੁਹਾਨੂੰ ਵੀਡੀਓ ਮੈਂ ਪਹਿਲਾਂ ਬਣਾਈ ਹੈ, ਗਰਮੀ ਬਹੁਤ ਹੈਗੀ ਨਾ। ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਅੰਦਰ ਦਾ ਵਿਊ। ਤੇ ਅੰਦਰ ਹਾਂਜੀ, ਤੇ ਇਹ ਦੇਖੋ ਆਪਣਾ ਹਨਾ ਬਾਹਰ ਦਾ ਵਿਊ ਹੈਗਾ ਤੇ ਇਹ ਆਪਣਾ ਘਰ ਹੈਗਾ, ਕਿਉਂਕਿ ਸਾਡੇ ਘਰ ਨੂੰ ਨਾ ਹੋ ਗਏ ਚੌਦਾਂ ਪੰਦਰਾਂ ਸਾਲ ਪਾਏ ਨੂੰ, ਥੋੜਾ ਜਿਹਾ ਪੁਰਾਣੇ ਡਿਜ਼ਾਈਨ 'ਚ ਪਾਇਆ ਹੋਇਆ ਹੈਗਾ। ਤੇ ਇਹ ਆਪਣੀ ਬਾੜੀ ਲਗਾਈ ਹੋਈ ਹੈਗੀ, ਇਹਦੀ ਵੀਡੀਓ ਮੈਂ ਤੁਹਾਨੂੰ ਨਾ ਹਰ ਟਾਈਮ ਦਿਖਾਉਂਦੀ ਰਹਿੰਦੀ ਹੁੰਦੀ ਹਾਂ। ਤੇ ਇਹ ਸਾਰੇ ਤਰ੍ਹਾਂ ਦੇ ਆਪਣੇ ਫਰੂਟ ਲਗਾਏ ਹੋਏ ਨੇ, ਮੌਸਮੀ ਦੇ, ਅੰਬ, ਅਮਰੂਦ, ਕਿੰਨੂ। ਤੇ ਇੱਥੋਂ ਆਪਣੀ ਹੋ ਜਾਂਦੀ ਹੈ ਹਨਾ ਮੇਨ ਐਂਟਰੀ, ਜਿਹੜੀ ਕਿ ਕਿਉਂਕਿ ਡੰਗਰਾਂ ਕਰਕੇ ਗੇਟ ਇੱਥੇ ਵੀ ਲਗਾਇਆ ਹੋਇਆ ਆਪਣਾ, ਉੱਧਰ ਵੀ ਲਗਾਇਆ ਹੋਇਆ। ਤੇ ਇਹ ਆਪਣੀ ਸਾਰੀ ਬਾੜੀ ਹੈ, ਸਬਜ਼ੀਆਂ ਫਰੂਟ ਆਪਣੇ ਸਾਰੇ ਉਗਾਏ ਹੋਏ ਨੇ। ਤੇ ਇਹ ਆਪਣਾ ਬਾਹਰ ਦਾ ਵਿਊ ਹੈ। ਤੇ ਇਹ ਆਪਣੀ ਬਾਹਰ ਦਾ ਨਾ ਉਹ ਹੈਗਾ ਪੋਰਚ। ਤੇ ਇੱਧਰ ਆਪਣਾ ਬਾਹਰ ਵਾਲਾ ਚੁੱਲ੍ਹਾ ਹੈਗਾ, ਜਿੱਥੇ ਆਪਾਂ ਰੋਟੀ ਬਣਾਉਣੇ ਹੁੰਦੇ ਆ ਨਾ, ਵੀਡੀਓ ਬਣਾਉਣੇ ਹੁੰਦੇ ਆ ਬਾਹਰ ਚੁੱਲ੍ਹੇ ਤੇ, ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ। ਇਹ ਉਹ ਜਗ੍ਹਾ ਹੈਗੀ। ਤੇ ਹੁਣ ਆਪਾਂ ਕਰਦੇ ਆ ਅੰਦਰ ਐਂਟਰੀ। ਇੱਕ ਤਾਂ ਨਾ ਮਾਰਨਿੰਗ ਟਾਈਮ ਹਜੇ ਸਫਾਈ ਕਰੀ ਸੀ, ਸਾਰਾ ਧੋਤਾ ਸੀਗਾ ਮੈਂ ਅੱਜ, ਪਰ ਹਨਾ ਹਨੇਰੀਆਂ ਚੱਲ ਰਹੀਆਂ ਨੇ, ਮੀਂਹ ਬਹੁਤ, ਮਤਲਬ ਕਿ ਤਾਂ ਮੀਂਹ ਪੈ ਰਿਹਾ ਨਾ, ਹਨੇਰੀਆਂ ਬਹੁਤ ਨੇ। ਹਾਂਜੀ, ਇਹ ਆਪਣੀ ਹੈਗੀ ਹੈ ਨਾ ਲੌਬੀ ਤੇ ਆਪਾਂ ਨੇ ਇੱਥੇ ਲਗਾਇਆ ਹੋਇਆ ਹੈਗਾ ਡਾਈਨਿੰਗ ਟੇਬਲ, ਜਿਹਦੇ ਉੱਪਰ ਕਦੇ ਕਦੇ ਬਹਿ ਕੇ ਖਾਣਾ ਖਾ ਲੈਂਦਾ। ਪਿੰਡਾਂ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਨਾ ਕਿਹੜਾ ਖਾਣਾ ਖਾਂਦੇ ਨੇ। ਤੇ ਉੱਪਰ ਆਪਾਂ ਨੇ ਸਾਰਾ ਵਰਕ ਕਰਾਇਆ ਹੋਇਆ, ਓਪੀ ਮਤਲਬ ਕਿ ਪੀਓਪੀ ਬਣਾ ਕਰਾਈ ਹੋਈ ਹੈ। ਤੇ ਇਹ ਇੱਧਰ ਆਪਣਾ ਹਨਾ ਡਰਾਇੰਗ ਰੂਮ ਹੈ, ਗੈਸਟ ਰੂਮ ਵੀ ਕਹਿ ਦਿੰਦੇ ਆਪਾਂ, ਡਰਾਇੰਗ ਰੂਮ ਵੀ ਕਹਿ ਦਿੰਦੇ ਹਾਂ ਨਾ। ਤੇ ਇਹ ਦੇਖੋ ਜਿੱਥੇ ਆਪਾਂ ਕਈ ਵਾਰੀ ਬੈਠ ਕੇ ਵੀਡੀਓ ਵੀ ਹਨਾ ਬਣਾਉਣੇ ਆ। ਤੇ ਇਸ ਤਰੀਕੇ ਨਾਲ ਇੱਧਰ ਆਪਾਂ ਨੇ ਇੱਕ ਛੋਟਾ ਜਿਹਾ ਨਾ ਸ਼ੋਕੇਸ ਰੱਖਿਆ, ਜਿੱਥੇ ਬੱਚਿਆਂ ਦੇ ਇਨਾਮ ਵਗੈਰਾ ਸਾਰਾ ਕੁਝ ਇਹ ਰੱਖੇ ਹੋਏ ਨੇ। ਹਾਂਜੀ, ਇਹ ਪਾਪਾ ਜੀ ਹੋਰਾਂ ਦਾ ਹਨਾ ਬੈਡਰੂਮ ਹੈ ਤੇ ਬੇਬੇ ਜੀ ਸੁੱਤੇ ਪਏ ਨੇ। ਤੇ ਇਹ ਅਟੈਚ ਵਾਸ਼ਰੂਮ ਨੇ ਹਨਾ, ਦੋਨੇ ਸਾਈਡ ਗੇਟ ਹੈ ਇਹਦਾ। ਤੇ ਇਹ ਹੈਗਾ ਹਨਾ ਸਾਡਾ ਵਾਸ਼ਰੂਮ, ਸੌਰੀ ਵਾਸ਼ਰੂਮ ਨਹੀਂ, ਬੈਡਰੂਮ। ਇਹ ਸਾਡਾ ਬੈਡਰੂਮ ਹੈਗਾ ਨਾ। ਤੇ ਹਜੇ ਸਾਡੇ ਟੀਵੀ ਪੁਰਾਣੇ ਨੇ, ਹਜੇ ਅਸੀਂ ਐਲਸੀਡੀ ਵਗੈਰਾ ਵੀ ਨਹੀਂ ਕੋਈ ਲਗਾਈ ਹੈਗੀ। ਚਲੋ ਤੁਹਾਡੀ ਕਿਰਪਾ ਰਹੀ ਤਾਂ ਜ਼ਰੂਰ ਲਗਾਵਾਂਗੇ। ਤੇ ਇਹ ਹੈ ਨਾ ਵਾਸ਼ਰੂਮ ਹੈਗਾ, ਅਟੈਚ ਨੇ ਸਾਡੇ ਹਨਾ ਵਾਸ਼ਰੂਮ। ਤੇ ਇਹ ਦੇਖੋ ਆਪਣਾ ਸਾਰਾ ਰੂਮ ਹੈਗਾ, ਜਿੱਦਾਂ ਕਿ ਗਰੀਬਾਂ ਦੇ ਹੁੰਦੇ ਨੇ ਉਦਾਂ ਹੀ ਆਪਣਾ ਇਹ ਬੈਡਰੂਮ ਹੈਗਾ। ਤੇ ਆਓ ਹੁਣ ਆਪਾਂ ਤੁਹਾਨੂੰ ਉੱਪਰ ਦਾ ਪੋਰਸ਼ਨ ਦਿਖਾਉਣੇ ਆ। ਇਹ ਨਾ ਦੇਖੋ, ਪੇਂਟ ਕਰਾਏ ਨੂੰ ਤੁਹਾਨੂੰ ਪਤਾ ਵੀ ਗਿਆਰਾਂ ਬਾਰਾਂ ਸਾਲ ਹੋ ਗਏ, ਥੋੜ੍ਹਾ ਜਿਹਾ ਉੱਤਰ ਰਿਹਾ ਹੈਗਾ। ਇਹ ਆਪਾਂ ਬਾਅਦ ਦੇ ਵਿੱਚ ਕਰਵਾਵਾਂਗੇ, ਤੁਹਾਡੀ ਹਨਾ ਸਪੋਰਟ ਰਹੀ ਤਾਂ। ਤੇ ਆ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਇਹ ਆਪਣਾ ਨਾ ਸਟੋਰ ਹੈਗਾ। ਸਟੋਰ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਹਨਾ ਪਿੰਡਾਂ ਵਾਲਿਆਂ ਦੇ ਕਣਕਾਂ ਕੁਣਕਾਂ ਹੀ ਹੁੰਦੀਆਂ ਨੇ ਹਨਾ। ਇਹ ਸਟੋਰ ਹੈ। ਹਾਂਜੀ, ਤੇ ਇਹ ਆਪਣਾ ਹਨਾ ਕਿਚਨ ਹੈਗਾ। ਤੇ ਕਿਚਨ ਦੀ ਵੀਡੀਓ ਮੈਂ ਤੁਹਾਨੂੰ ਹਨਾ ਪਾਉਣੀ ਹੁੰਦੀ ਆ, ਕਿਉਂਕਿ ਖਾਣਾ ਮੈਂ ਕਿਚਨ ਦੇ ਵਿੱਚ ਹੀ ਬਣਾਉਣੀ ਆ। ਤੇ ਇੱਥੇ ਆਪਾਂ ਖੜ ਕੇ ਵੀਡੀਓ ਬਣਾਉਣੇ ਹੁੰਦੇ ਆ ਕਿਚਨ ਦੀ। ਤੇ ਇੱਧਰ ਆਪਣਾ ਫਰਿੱਜ ਹਨਾ ਰੱਖਿਆ ਹੋਇਆ ਹੈਗਾ। ਤੇ ਹਜੇ ਦੇਖੋ, ਸਾਰੀ ਮੈਂ ਰਸੋਈ ਦੀ ਤੁਹਾਨੂੰ ਵੀਡੀਓ ਹਨਾ ਬਾਅਦ ਦੇ ਵਿੱਚ ਪਾਉਂਗੀ, ਕਿੱਦਾਂ ਮੈਂ ਕੀ ਕੀ ਰੱਖਦੇ ਆ, ਕਿਉਂਕਿ ਥੋੜਾ ਜਿਹਾ ਖਲਾਰਾ ਪੈ ਜਾਂਦਾ ਹੁੰਦਾ ਹੈ ਨਾ। ਹੁਣ ਇਹ ਵੀ ਇੱਕ ਗੇਟ ਬਾਹਰ ਜਾਂਦਾ ਹੈਗਾ ਹਨਾ ਆਪਣਾ, ਇਧਰੋਂ ਵੀ ਬਾਹਰ ਓਪਨ ਏਰੀਆ ਰੱਖਿਆ ਹੋਇਆ ਹੈਗਾ। ਸਾਰੇ ਹਨਾ ਆਪਾਂ ਨੇ ਆਲੇ ਦੁਆਲੇ ਨਾ ਜਗ੍ਹਾ ਰੱਖੀ ਹੋਈ ਹੈ। ਤੇ ਇਹ ਸ਼ੂਜ਼ ਮੇਕਰ ਵੀ ਹੈਗਾ ਤੇ ਹਨਾ ਬੁੱਕਸ ਵੀ ਰੱਖੀਆਂ ਹੋਈਆਂ ਨੇ, ਨੀਚੇ ਸ਼ੂਜ਼ ਨੇਗੇ ਤੇ ਉੱਪਰ ਬੱਚੇ ਨਾ ਬੁੱਕਸ ਰੱਖ ਲੈਂਦੇ ਨੇ। ਜਿਹੜੀ ਇਹ ਵਾਲੀ ਸੀਨਰੀ ਹੈ ਨਾ, ਇਹ ਮੈਂ ਮੈਰਿਜ ਤੋਂ ਪਹਿਲਾਂ ਜਦੋਂ ਮੈਂ ਮਤਲਬ ਕਿ ਪੜ੍ਹਦੀ ਹੁੰਦੀ ਸੀ ਪਲੱਸ ਟੂ 'ਚ, ਉਦੋਂ ਬਣਾਈ ਸੀ। ਇਹ ਨਾ ਜਿਹੜੇ ਕਣਕ ਦੀਆਂ ਤੀਲੀਆਂ ਹੁੰਦੀਆਂ ਨੇ, ਉਹਦੇ ਤੋਂ ਬਣਾਈ ਹੋਈ ਹੈ ਮੇਰੀ ਨਾ ਕਟਿੰਗ ਕਰਕੇ ਬਲੇਡ ਦੇ ਨਾਲ। ਤੇ ਤੁਹਾਨੂੰ ਪਤਾ ਵੀ ਜਿਨ੍ਹਾਂ ਦੇ ਘਰੇ ਗੁੜੀਆਂ ਹੁੰਦੀਆਂ ਨੇ, ਉਹਨਾਂ ਦੇ ਘਰੇ ਗੁੱਡੀਆਂ ਤਾਂ ਹੁੰਦੀਆਂ ਹੀ ਨੇਗੀਆਂ ਹਨਾ। ਤੇ ਹੁਣ ਇਹ ਆਪਣਾ ਉੱਪਰ ਦਾ ਨਾ ਉਹ ਹੈਗਾ। ਤੇ ਆਓ ਆਪਾਂ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ, ਕਿਉਂਕਿ ਉੱਪਰ ਤਾਂ ਨਾ ਮੈਂ ਹਨਾ ਮਹੀਨੇ ਦੇ ਬਾਅਦ ਹੀ ਕਿਤੇ ਪੰਦਰਾਂ ਦਿਨਾਂ ਬਾਅਦ ਸਫਾਈ ਕਰਨ ਜਾਂਦੀ ਹੁੰਦੀ ਹਾਂ, ਕਿਉਂਕਿ ਨਾ ਡੇਲੀ ਕੰਮ ਹੀ ਇੰਨੇ ਹੁੰਦੇ, ਤੁਹਾਨੂੰ ਪਤਾ ਵੀ ਡੰਗਰ ਮੱਝਾਂ ਰੱਖੀਆਂ ਹੋਈਆਂ ਨੇ, ਆਫਿਸ ਜਾਂਦੇ ਨੇ, ਬੱਚਿਆਂ ਨੇ ਜਾਣਾ ਹੁੰਦਾ, ਇਕੱਲੇ ਜਣੇ ਨੂੰ ਨਾ ਸਾਰਾ ਕੰਮ ਕਰਨਾ ਕਿੰਨਾ ਔਖਾ ਹੁੰਦਾ। ਤੇ ਆਓ ਆਪਾਂ ਤੁਹਾਨੂੰ ਉੱਪਰੋਂ ਦਿਖਾਉਣੇ ਆ। ਇਹ ਆਪਣਾ ਉੱਪਰ ਦਾ ਪੋਰਸ਼ਨ ਹੈ ਨਾ। ਇਹ ਆਪਾਂ ਨੇ ਜਗ੍ਹਾ ਰੱਖੀ ਸੀ ਹਨਾ ਵੀ ਝੂਮਰ ਲਗਾਵਾਂਗੇ, ਪਰ ਤੁਹਾਨੂੰ ਪਤਾ ਹੈ ਵੀ ਹਨਾ ਦਸਾਂ ਨੌਹਾਂ ਦੀ ਕਿਰਤ ਕਰਦੇ ਆਂਗੇ, ਉਹਦੇ ਨਾਲ ਤਾਂ ਦਾਲ ਫੁਲਕਾ ਚੱਲ ਜੇ ਉਹ ਵੀ ਬਹੁਤ ਹੈ। ਇਹ ਹੁਣ ਤੁਸੀਂ ਸਪੋਰਟ ਕਰੋਗੇ ਆਪਣੀ ਹਨਾ, ਅੱਗੇ ਅੱਗੇ ਆਪਾਂ ਜੋ ਜੋ ਵੀ ਕਰੀ ਚੱਲਾਂਗੇ ਤੁਹਾਨੂੰ ਦਿਖਾਵਾਂਗੇ। ਤੇ ਇਹ ਹੈ ਨਾ ਸੀਨਰੀਆਂ ਨੇਗੀਆਂ, ਇਹ ਮੇਰੀ ਮੰਮੀ ਦੀਆਂ ਨਾ ਬਣਾਈਆਂ ਹੋਈਆਂ ਨੇਗੀਆਂ ਦੋਨੋਂ। ਮੇਰੀ ਮੰਮੀ ਨੇ ਹੈ ਨਾ ਜਿਹੜੇ ਉਹਨਾਂ ਨੇ ਬਣਾਈਆਂ ਹੋਈਆਂ ਨੇਗੀਆਂ, ਮੈਂ ਲੈ ਕੇ ਆਈ ਸੀ ਜਦੋਂ ਮੇਰੀ ਮੈਰਿਜ ਹੋਈ ਸੀ। ਇਹ ਵੀ ਸੀਨਰੀ ਮੇਰੀ ਬਣਾਈ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਅੰਦਰ ਦਾ ਵਿਊ। ਤੇ ਇਹ ਆਪਣਾ ਰੂਮ ਹੈ ਜਿਹੜਾ ਹਨਾ, ਵੈਸੇ ਅਸੀਂ ਉੱਪਰ ਹਨਾ ਜ਼ਿਆਦਾ ਯੂਜ਼ ਨਹੀਂ ਕਰਦੇ ਹੈਗੇ, ਇਹ ਸਿਰਫ ਆਪਣੇ ਪਾਠ ਕਰਨ ਵਾਸਤੇ ਨਾ ਗੁਰੂ ਸਾਹਿਬਾਂ ਦਾ ਬਣਾਇਆ ਹੋਇਆ ਇੱਕ ਰੂਮ ਹੈਗਾ। ਤੇ ਇੱਥੇ ਨਾ ਪਾਪਾ ਜੀ ਜਾਂ ਸਾਡੇ 'ਚ ਕੋਈ ਵੀ ਹੈ ਨਾ ਸਵੇਰੇ ਨਿਤਨੇਮ ਕਰਦਾ ਜਾਂ ਸ਼ਾਮ ਨੂੰ ਕਰਦਾ ਤਾਂ ਉਹ ਇੱਥੇ ਆ ਕੇ ਕਰਦੇ ਨੇ। ਇੱਥੇ ਪੋਥੀਆਂ ਰੱਖੀਆਂ ਹੋਈਆਂ ਨੇ ਗੁਰੂ ਸਾਹਿਬਾਂ ਦੀਆਂ ਤੇ ਇਹ ਸਾਰੀਆਂ ਹਨਾ ਰੱਖਿਆ ਹੋਇਆ ਬਿਲਕੁਲ ਮਰਿਆਦਾ ਅਨੁਸਾਰ ਹਨਾ ਇੱਥੇ ਸਾਰਾ ਕਰਦੇ ਨੇ। ਇੱਥੇ ਪਾਪਾ ਜੀ ਗਰਮੀਆਂ ਦੇ ਵਿੱਚ ਹਨਾ ਮੰਜਾ ਡਾਹ ਲੈਂਦੇ ਨੇ, ਸਰਦੀਆਂ ਦੇ ਵਿੱਚ ਨੀਚੇ ਹੁੰਦੇ ਨੇ। ਤੇ ਇਹ ਆਪਾਂ ਨਾ ਹਨਾ ਪਾਠ ਕਰਨ ਵਾਸਤੇ ਅਲੱਗ ਸਪੈਸ਼ਲ ਇੱਕ ਰੂਮ ਬਣਾਇਆ ਹੋਇਆ ਹੈਗਾ। ਇਹਨਾਂ ਦੇ ਨਾਲ ਵੀ ਅਟੈਚ ਵਾਸ਼ਰੂਮ ਹੈਗਾ ਹਨਾ ਬਣਾਇਆ ਹੋਇਆ ਆਪਣਾ। ਤੇ ਇੱਕ ਰੂਮ ਆਪਣਾ ਇੱਧਰ ਨਾਲ ਹੈਗਾ। ਇਹ ਵਿਚਾਰਾ ਹਜੇ ਨਾ ਖਾਲੀ ਪਿਆ ਹੈਗਾ, ਕਿਉਂਕਿ ਹੌਲੀ ਹੌਲੀ ਇਹਦੇ ਵਿੱਚ ਹਨਾ ਬੈੱਡ ਬੁੱਡ ਰੱਖਾਂਗੇ ਲਿਆ ਕੇ, ਕੁਛ ਇੱਦਾਂ ਕਰਾਂਗੇ। ਤੇ ਉੱਪਰੋਂ ਵੀ ਹਨਾ ਪਹਿਲਾਂ ਪੀਓਪੀ ਦਾ ਹਨਾ ਕਾਫੀ ਰਿਵਾਜ ਹੁੰਦਾ ਸੀਗਾ, ਇਹ ਆਪਣੀ ਅਲੱਗ-ਅਲੱਗ ਹਰੇਕ ਰੂਮ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੈਗਾ। ਤੇ ਹੁਣ ਤਾਂ ਹਨਾ ਸੀਲਿੰਗ ਜ਼ਿਆਦਾ ਕਰਾਉਣ ਲੱਗ ਗਏ ਨਾ, ਪੀਓਪੀ ਘੱਟ ਕਰਾਉਂਦੇ ਆ। ਤੇ ਇੱਧਰਲੇ ਰੂਮ ਵਿੱਚ ਦੇਖੋ, ਕਿਉਂਕਿ ਜਦੋਂ ਅਸੀਂ ਇਹ ਬਣਵਾਈ ਸੀ ਨਾ ਤਾਂ ਸਾਡੇ ਨਾ ਹਰ ਇੱਕ ਕੋਈ ਦੇਖਣ ਆਉਂਦਾ ਸੀਗਾ ਵੀ ਕਿੰਨੀ ਸੋਹਣਾ ਹਨਾ ਉਹਨਾਂ ਨੇ ਬਣਾਇਆ, ਡਿਜ਼ਾਈਨ ਵੀ ਕਾਫੀ ਲੈ ਕੇ ਗਏ ਸੀਗੇ। ਤੇ ਹਨਾ ਆਪਾਂ ਜ਼ਿੰਦਗੀ ਦੇ ਵਿੱਚ ਘਰ ਇੱਕ ਵਾਰੀ ਉਹ ਬਣਦਾ ਤੇ ਆਪਾਂ ਉਹਨੂੰ ਬੜੇ ਚਾਅ ਦੇ ਨਾਲ ਹਨਾ ਬਣਾਉਂਦੇ ਆ, ਸਜਾਉਂਦੇ ਆਂਗੇ। ਤੇ ਆਓ ਆਪਾਂ ਤੁਹਾਨੂੰ ਬਾਹਰ ਦਾ ਵੀ ਦਿਖਾ ਦਿੰਦੇ ਹਾਂ ਵਿਊ ਆਪਣਾ। ਇਹ ਆਪਣਾ ਉੱਪਰੋਂ ਹਨਾ ਬਾਹਰ ਦਾ ਵਿਊ ਹੈਗਾ। ਤੇ ਆਪਣੇ ਜਾਨਵਰਾਂ ਨੂੰ ਹਨਾ ਪੰਛੀਆਂ ਨੂੰ ਪਾਣੀ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਪਾ ਕੇ ਰੱਖਿਆ ਹੋਇਆ। ਤੇ ਬਾਜਰਾ ਹਨਾ ਖਾ ਗਏ ਆਪਾਂ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਬਾਜਰਾ ਹੋਰ ਪਾ ਦਿੰਦੇ ਹਾਂ। ਕੁਛ ਹਵਾ ਵੀ ਚੱਲਦੀ ਹੈ ਹਨਾ, ਹਵਾ ਨਾਲ ਉੱਡ ਜਾਂਦਾ ਇਹ। ਤੇ ਪਾਣੀ ਹਨਾ ਇੱਦਾਂ ਜਾਨਵਰਾਂ ਵਾਸਤੇ ਜ਼ਰੂਰ ਰੱਖੋ ਤੁਸੀਂ, ਪੰਛੀ ਆਉਂਦੇ ਨੇ ਨਿੱਕੇ ਨਿੱਕੇ ਹਨਾ, ਕਿਉਂਕਿ ਹੁਣ ਗਰਮੀਆਂ ਨੇ ਹਨਾ, ਗਰਮੀਆਂ ਕਰਕੇ ਪਾਣੀ ਆਉਂਦੀ ਹੁੰਦਾ। ਤੇ ਇਹ ਆਪਣਾ ਬਾਹਰ ਦਾ ਵਿਊ ਹੈਗਾ ਨਾ। ਆਪਾਂ ਅੰਦਰ ਉੱਪਰ ਜਾ ਸਕਦੇ ਹਾਂ, ਕਿਉਂਕਿ ਉੱਪਰ ਜਾ ਕੇ ਨਾ ਸਾਰਾ ਪਿੰਡ ਦਿਖਦਾ ਹੈਗਾ, ਪਰ ਆਪਾਂ ਉੱਪਰ ਕੀ ਕਰਨ ਜਾਣਾ ਹਨਾ। ਤੇ ਇੱਧਰ ਦੇਖੋ ਸਾਰੇ ਖੇਤ ਦਿਖ ਰਹੇ ਨੇ, ਖੇਤਾਂ ਦਾ ਵਿਊ ਹਨਾ, ਹਰਿਆਲੀ, ਕਿਉਂਕਿ ਵੈਸੇ ਹੁਣ ਤਾਂ ਹਜੇ ਜ਼ਮੀਨਾਂ ਖਾਲੀ ਪਈਆਂ ਨੇ, ਫਿਰ ਇਹਦੇ ਵਿੱਚ ਹਨਾ ਆਪਣੇ ਫਸਲਾਂ ਲੱਗ ਜਾਣਗੀਆਂ। ਹਾਂਜੀ, ਤੇ ਇਹ ਉੱਪਰ ਨੂੰ ਆਪਣਾ ਨੀਚੇ ਦਾ ਹਨਾ ਜਿਹੜਾ ਦਿਖ ਰਿਹਾ ਸਾਰਾ ਪੋਰਸ਼ਨ ਤੁਹਾਨੂੰ ਦਿਖਾ ਰਿਹਾ। ਤੇ ਹਨਾ ਸਾਡਾ ਘਰ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ, ਕਿਉਂਕਿ ਤੁਹਾਨੂੰ ਪਤਾ ਹੈਗਾ ਹਨਾ ਵੀ ਮਿਹਨਤ ਦੀ ਕਮਾਈ ਦੇ ਨਾਲ ਜਦੋਂ ਆਪਾਂ ਕਰਕੇ ਪਾਉਣੇ ਆ, ਕਿਉਂਕਿ ਸਾਰੇ ਜਣੇ ਮਿਹਨਤ ਕਰਦੇ ਨੇ, ਮਸਾਂ ਜ਼ਿੰਦਗੀ ਦੇ ਵਿੱਚ ਇੱਕ ਘਰ ਪੈਂਦਾ ਹੈਗਾ। ਤਾਂ ਤੁਹਾਨੂੰ ਹਨਾ ਮੇਰਾ ਘਰ ਕਿੱਦਾਂ ਦਾ ਲੱਗਿਆ, ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸਣਾ। ਤੇ ਮੈਨੂੰ ਇੰਨਾ ਸਪੋਰਟ ਕਰਨਾ ਕਿ ਆਪਣੀ ਵੀਡੀਓ ਨੂੰ ਕਾਫੀ ਵਾਇਰਲ ਕਰਨਾ। ਤੇ ਚੰਗੀ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੇ ਘਰ ਦੀ ਕਿਸ ਜਗ੍ਹਾ ਜ਼ਿਆਦਾ ਵਧੀਆ ਲੱਗੀ ਤੇ ਕਿਸ ਜਗ੍ਹਾ ਦੇ ਵਿੱਚ ਕਮੀ ਹੈਗੀ, ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੇ ਚੈਨਲ ਦਾ ਨਾਮ Maa ka pyarorvlogs ਆ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।